Ready, start. ਅਸੀਂ ਹਰ ਰੋਜ਼ ਬਹੁਤ ਕੁਝ ਚੰਗਾ ਮਾੜਾ ਬੋਲਦੇ ਰਹਿੰਦੇ ਹਾਂ ਡੰਡੇ। ਕਈ ਵਾਰ ਬਗੈਰ ਸੋਚੇ ਸਮਝੇ ਹੀ ਬੋਲੀ ਜਾਂਦੇ ਹਾਂ ਡੰਡੇ। ਕਦੇ ਬਹੁਤ ਸੋਚ ਕੇ ਗੱਲ ਕਰਦੇ ਹਾਂ ਤੇ ਕਈ ਵਾਰ ਬੋਲਣਾ ਲਗਾਤਾਰ ਵੀ ਹੋ ਜਾਂਦਾ ਹੈ। ਪਰ ਅਸੀਂ ਇਹ ਘੱਟ ਜਾਣਦੇ ਹਾਂ ਕਿ ਬੋਲਣਾ ਸਿਰਫ ਗੱਲਾਂ ਕਰਨਾ ਨਹੀਂ ਹੈ, ਸਗੋਂ ਇਹ ਇੱਕ ਕਲਾ ਹੈ ਤੇ ਇਹੀ ਕਲਾ ਸਾਨੂੰ ਸਮਾਜ ਵਿੱਚ ਮਾਣ ਸਨਮਾਨ ਦਿਵਾਉਂਦੀ ਹੈ ਤੇ ਇਹੀ ਕਲਾ ਨਾ ਹੋਣ ਕਰਕੇ ਅਸੀਂ ਅਪਮਾਨਿਤ ਵੀ ਹੁੰਦੇ ਹਾਂ ਡੰਡੇ। ਕਿਸੇ ਕਿਸੇ ਦਾ ਗੱਲਬਾਤ ਕਰਨ ਦਾ ਢੰਗ ਇੰਨਾ ਪ੍ਰਭਾਵਸ਼ਾਲੀ ਤੇ ਮੌਕੇ ਦੇ ਅਨੁਰੂਪ ਹੁੰਦਾ ਹੈ ਕਿ ਉਹ ਆਪਣੀਆਂ ਬੋਲਣ ਦੀਆਂ ਇਹਨਾਂ ਖਾਸੀਅਤਾਂ ਕਰਕੇ ਪੂਰੇ ਮਾਹੌਲ ਵਿੱਚ ਛਾ ਜਾਂਦਾ ਹੈ ਤੇ ਹਰ ਕੋਈ ਉਸ ਨਾਲ ਗੱਲਬਾਤ ਕਰਨਾ ਚਾਹੁੰਦਾ ਹੈ ਡੰਡੇ। ਦਰਅਸਲ ਜਦੋਂ ਅਸੀਂ ਬੋਲਦੇ ਹਾਂ ਤਾਂ ਸਾਡੀ ਇਸ ਬੋਲੀ ਨਾਲ ਸਾਡੇ ਸੁਭਾਅ, ਮਾਨਸਿਕ ਪੱਧਰ, ਵਿਹਾਰ ਤੇ ਸੱਭਿਆਚਾਰ ਦਾ ਅੰਦਾਜ਼ਾ ਲੱਗਦਾ ਹੈ ਡੰਡੇ। ਸਹੀ ਬੋਲਣ ਲਈ ਇਹ ਜ਼ਰੂਰੀ ਹੈ ਕਿ ਅਸੀਂ ਧਿਆਨ ਰੱਖੀਏ ਕਿ ਅਸੀਂ ਕਿਸ ਮਾਹੌਲ ਵਿੱਚ ਗੱਲਬਾਤ ਕਰ ਰਹੇ ਹਾਂ ਤੇ ਅਕਸਰ ਸੁੱਖ ਜਾਂ ਦੁੱਖ ਵਿੱਚ ਹੀ ਕਿਸੇ ਮੌਕੇ ਇਕੱਠਿਆਂ ਹੋਇਆ ਜਾਂਦਾ ਹੈ ਤੇ ਉੱਥੇ ਮੌਜੂਦ ਲੋਕਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ। ਪਰ ਘੱਟ ਹੀ ਲੋਕ ਜਾਣਦੇ ਹਨ ਕਿ ਕਦੋਂ ਕਿਸ ਤਰ੍ਹਾਂ ਗੱਲ ਕੀਤੀ ਜਾਵੇ ਡੰਡੇ। ਕਈ ਵਾਰੀ ਅਸੀਂ ਗੱਲ ਠੀਕ ਕਰ ਰਹੇ ਹੁੰਦੇ ਹਾਂ, ਪਰ ਸਾਡੇ ਬੋਲਣ ਦਾ ਢੰਗ ਗਲਤ ਹੁੰਦਾ ਹੈ ਡੰਡੇ। ਇਹੀ ਗਲਤ ਢੰਗ ਸਾਨੂੰ ਦੂਜਿਆਂ ਸਾਹਮਣੇ ਹਾਸੇ ਦਾ ਪਾਤਰ ਬਣਾ ਦਿੰਦਾ ਹੈ ਤੇ ਸ਼ਰਮਿੰਦਾ ਹੋਣਾ ਪੈਂਦਾ ਹੈ ਡੰਡੇ। ਉਹੀ ਲੋਕ ਪ੍ਰਸ਼ੰਸਾ ਦੇ ਪਾਤਰ ਬਣਦੇ ਹਨ ਜਿਹੜੇ ਮੌਕੇ ਦੇ ਅਨੁਸਾਰ ਗੱਲ ਕਰਦੇ ਹਨ ਡੰਡੇ। ਵੇਖਿਆ ਜਾਵੇ ਤਾਂ ਹਰ ਇੱਕ ਦੀਆਂ ਆਪਣੀਆਂ ਚਿੰਤਾਵਾਂ ਹਨ ਡੰਡੇ। ਅਸੀਂ ਇਹਨਾਂ ਨੂੰ ਇੱਕ ਦੂਜੇ ਨੂੰ ਕਹਿ ਕੇ ਆਪਣਾ ਮਨ ਹਲਕਾ ਕਰ ਲੈਂਦੇ ਹਾਂ, ਪਰ ਹਰ ਗੱਲ ਕਹਿਣ ਦਾ ਇੱਕ ਸਮਾਂ ਹੁੰਦਾ ਹੈ ਡੰਡੇ। ਜੇ ਅਸੀਂ ਕਿਸੇ ਖੁਸ਼ੀ ਮੌਕੇ 'ਤੇ ਗਏ ਹਾਂ ਤਾਂ ਸਾਨੂੰ ਉੱਥੇ ਅਜਿਹਾ ਬੋਲਚਾਲ ਦਾ ਵਿਹਾਰ ਹੀ ਕਰਨਾ ਚਾਹੀਦਾ ਕਿ ਜ਼ਾਹਰ ਹੋਵੇ ਕਿ ਉਹਨਾਂ ਦੀ ਖੁਸ਼ੀ ਵਿੱਚ ਅਸੀਂ ਵੀ ਸ਼ਾਮਿਲ ਹੋਏ ਹਾਂ। ਡੰਡੇ। ਸਹੀ ਤੇ ਮੌਕੇ ਅਨੁਸਾਰ ਹੀ ਗੱਲ ਕਰਨਾ ਤੇ ਦੂਜਿਆਂ ਦੀ ਗੱਲ ਦਾ ਸਹੀ ਜਵਾਬ ਦੇਣਾ ਹੀ ਵਿਅਕਤੀ ਨੂੰ ਪ੍ਰਭਾਵਸ਼ਾਲੀ ਬਣਾਉਂਦਾ ਹੈ। ਡੰਡੇ। ਗੱਲ ਵਿੱਚ ਵਜ਼ਨ ਹੋਣਾ ਚਾਹੀਦਾ ਹੈ ਤਾਂ ਹੀ ਬੋਲਣਾ ਸਾਰਥਿਕ ਮੰਨਿਆ ਜਾਂਦਾ ਹੈ। ਡੰਡੇ। ਬੋਲਣ ਸਮੇਂ ਇਸ ਗੱਲ ਦਾ ਧਿਆਨ ਰੱਖੋ ਕਿ ਜਿਨ੍ਹਾਂ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ, ਉਹਨਾਂ ਦੀ ਆਰਥਿਕ ਹਾਲਤ ਕੀ ਹੈ ਪ੍ਰਸ਼ਨ ਚਿੰਨ੍ਹ। ਜੇ ਉਹਨਾਂ ਦੀ ਹਾਲਤ ਮਾੜੀ ਹੈ ਤਾਂ ਉੱਚਾ ਬੋਲ ਨਾ ਬੋਲੋ। ਡੰਡੇ। ਇਸ ਤਰ੍ਹਾਂ ਗਰੀਬ ਵਿਅਕਤੀ ਆਪਣੇ ਆਪ ਨੂੰ ਹੀਣਾ ਮਹਿਸੂਸ ਕਰਦਾ ਹੈ। ਡੰਡੇ। ਗੱਲਬਾਤ ਦੌਰਾਨ ਸਾਨੂੰ ਜਿੱਥੋਂ ਤੱਕ ਹੋ ਸਕੇ ਪੈਸੇ ਦੀ ਅਮੀਰੀ, ਹੰਕਾਰ, ਕ੍ਰੋਧ, ਈਰਖਾ, ਖਿਝ ਅਤੇ ਭਾਵੁਕਤਾ ਤੋਂ ਬਚਣਾ ਚਾਹੀਦਾ ਹੈ। ਡੰਡੇ। ਜੇ ਇਹ ਭਾਵ ਸਾਡੇ 'ਤੇ ਹਾਵੀ ਰਹਿਣਗੇ ਤਾਂ ਅਸੀਂ ਗੱਲਬਾਤ 'ਤੇ ਕਾਬੂ ਨਹੀਂ ਰੱਖ ਸਕਾਂਗੇ ਤੇ ਗਲਤ ਕਹਿ ਜਾਵਾਂਗੇ। ਡੰਡੇ। ਇਹਨਾਂ ਵਿੱਚੋਂ ਕੋਈ ਵੀ ਭਾਵ ਜੇ ਸਾਡੀਆਂ ਗੱਲਾਂ, ਬੋਲੀ ਆਦਿ ਵਿੱਚ ਪ੍ਰਧਾਨ ਹੋ ਗਿਆ ਤਾਂ ਅਸੀਂ ਉਹ ਸਭ ਕੁਝ ਕਹਿ ਜਾਵਾਂਗੇ ਜਿਹੜਾ ਸਾਨੂੰ ਕਦੇ ਨਹੀਂ ਕਹਿਣਾ ਚਾਹੀਦਾ। ਡੰਡੇ।